ਵੀਡੀਓ ਦੇਖਣ ਵਾਲੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਲਓ ਵੀ ਸੱਜਣ ਪਿਆਰਿਓ, ਅੱਜ ਮਾਨ ਸਾਈਲੇਜ ਐਗਰੋ ਵਾਲਿਆਂ ਦੇ ਆਪਾਂ ਖੜੇ ਆ ਤੇ ਮਿੱਤਰ ਪਿਆਰਿਓ, ਇਹਨਾਂ ਨੇ ਐਤਕੀ ਕਹਿੰਦੇ ਵੀ ਸਾਈਲੇਜ ਦੀ ਪੂਰੀ ਵੈਰਾਈਟੀ ਦਾ ਸਿਰਾ ਕਰਾਇਆ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਪੂਰੀ ਫੈਕਟਰੀ 'ਚ ਬਸ ਉਹ ਥੋੜੀਆਂ ਜਿਹੀਆਂ ਗੱਠਾਂ ਰਹਿ ਗਈਆਂ ਤੇ ਪਹਿਲਾਂ ਪਹਿਲਾਂ ਨਾ ਉਹ ਚਵਾਰੇ ਜਿੱਡਾ ਜਿੱਡਾ ਉੱਚੇ ਇਹਨਾਂ ਨੇ ਢੇਰ ਲਾਤੇ ਸੀਗੇ ਇੱਥੇ ਗੱਠਾਂ ਇਕੱਠੀਆਂ ਕਰ ਕਰਕੇ, ਤੇ ਸੱਜਣਾ ਨੇ ਇਹਨਾਂ ਨੇ ਸਾਰਾ ਮਟੀਰੀਅਲ, ਆਹ ਦੇਖੋ ਵੀ ਆਹ ਗੱਠਾਂ ਭਰਨ ਵਾਲਾ ਹੈ, ਆਹ ਹੁਣ ਮੱਕੀ ਬੀਜਣ ਵਾਲਾ ਵੀ ਇਹ ਨਵਾਂ ਲਿਆਏ। ਤੇ ਇਹਨਾਂ ਨੇ ਗੱਲਬਾਤ ਕਿਵੇਂ ਐਂਡ ਕਰੀ ਸੀ, ਬਾਹਲੇ ਬੰਦਿਆਂ ਦੀਆਂ ਗੱਠਾਂ ਵਿਕਣ ਕੰਨੀਓਂ ਬਹੁਤ ਰਹਿ ਗਈਆਂ ਤੇ ਇਹਨਾਂ ਦੀ ਫੈਕਟਰੀ ਖਾਲੀ ਜੀ ਕਿਵੇਂ ਹੋਈ ਪਈ ਹੈ। ਇਹਨਾਂ ਨੇ ਸੱਜਣੋਂ ਪੂਰਾ ਧਿਆਨ ਦਿੱਤਾ ਸੀ ਪਹਿਲਾਂ ਸਾਈਲੇਜ ਦੀ ਕੁਆਲਿਟੀ ਕੰਨੀ। ਇਹਨਾਂ ਨੇ ਮੁੱਲ ਸਾਈਲੇਜ ਨਹੀਂ ਲਿਆ, ਲੋਕਾਂ ਦੇ ਖੇਤਾਂ 'ਚ ਜਾ ਕੇ ਆਪ ਬਿਜਾਇਆ। ਪੰਤਾਲੀ ਕਿੱਲਿਆਂ ਤੋਂ ਪਲੱਸ ਇਹਨਾਂ ਨੇ ਮੱਕੀ ਬੀਜੀ, ਫਿਰ ਬਿਲਕੁਲ ਸਹੀ ਸਟੇਜ ਤੇ ਆ ਕੇ ਕੱਟੀ ਤੇ ਉਸ ਤੋਂ ਬਾਅਦ ਸੇਲ ਕਰੀ। ਤੇ ਜਿਹੜੇ ਜਿਹੜੇ ਸੱਜਣ ਲੈ ਕੇ ਗਏ ਸੀ, ਜਿਵੇਂ ਏਕਮ ਡੇਅਰੀ ਫਾਰਮ ਵਾਲੇ, ਜਿਵੇਂ ਵੱਡਿਆਂ ਦੀ ਗੱਲ ਕਰਾਂ, ਮਾਨ ਡੇਅਰੀ ਫਾਰਮ ਵਾਲੇ, ਹੋਰ ਬੰਦੇ ਲੈ ਕੇ ਗਏ, ਉਹ ਕਹਿੰਦੇ ਵੀ ਸਾਡੀਆਂ ਗਾਈਆਂ ਮੱਝਾਂ ਨੇ ਦੁੱਧ ਨਹੀਂ ਤੋੜਿਆ ਤੇ ਨਾ ਹੀ ਕੋਈ ਸਾਨੂੰ ਪ੍ਰੋਬਲਮ ਕ੍ਰੀਏਟ ਹੋਈ। ਕਈ ਵਾਰੀ ਕੀ ਹੁੰਦਾ ਵੀ ਗੱਠ ਖੋਲ੍ਹਦੇ ਆ ਤੇ ਬਾਹਲਾ ਪਾਣੀ ਜਿਹਾ ਚੋਈ ਜਾਂਦਾ ਹੈ, ਕਈ ਘਾਹ ਫੂਸ ਜਾਂ ਵਿੱਚ ਕਟਾਈ ਹੋ ਜਾਂਦੀ ਹੈ ਕਈ ਵਾਰੀ। ਪਰ ਇਹ ਸੱਜਣਾ ਨੇ ਇਸ ਗੱਲ ਦਾ ਪੂਰਾ ਧਿਆਨ ਦਿੱਤਾ, ਪਹਿਲਾਂ ਆਪ ਬਿਜਾਈ ਕਰਵਾਈ, ਫਿਰ ਉਹ 'ਤੇ ਸਪਰੇਆਂ ਕਰਵਾਈਆਂ, ਉਸ ਤੋਂ ਬਾਅਦ ਕਟਾਈ ਵੀ ਆਪ ਕਰੀ ਸੀ। ਤੇ ਐਤਕੀ ਨਵਾਂ ਟਰੈਕਟਰ ਸੱਜਣਾ ਨੇ ਲਿਆਂਦਾ, ਕਹਿੰਦੇ ਵੀ ਹੋਰ ਕੁਆਲਿਟੀ 'ਚ ਸੁਧਾਰ ਕਰਨਾ ਹੈ, ਚਾਰ ਰੋਆਂ ਵਾਲੀ ਮਸ਼ੀਨ ਲਿਆਉਣੀ ਹੈ ਤੇ ਸੱਤਰ ਕਿੱਲੇ ਕਹਿੰਦਾ ਵੀ ਐਤਕੀ ਬਿਜਾਉਣੇ ਆ। ਇਹ ਸਾਡਾ ਸੱਜਣ ਗੁਰਮੀਤ ਸਿੰਘ। ਤੇ ਆਹ ਦੇਖੋ ਤੁਸੀਂ ਤਿਆਰੀਆਂ ਵਿਆਰੀਆਂ ਪੂਰੀਆਂ ਇਹ ਸਟਾਰਟ ਕਰੀ ਜਾਂਦੇ ਆ। ਆਹ ਟਰੈਕਟਰ ਦੀਆਂ ਇਹਨੂੰ ਨਵੇਂ ਦੀਆਂ ਬਹੁਤ ਬਹੁਤ ਵਧਾਈਆਂ। ਤੇ ਪਿਛਲੇ ਗੇੜੇ ਵੀ ਇੱਕ ਲੋਡਰ ਵਾਲਾ ਤੇ ਕਾਹ ਵਾਲਾ ਟਰੈਕਟਰ ਇਹ ਨਵਾਂ ਲੈ ਕੇ ਆਏ ਸੀ। ਤੇ ਸਾਈਲੇਜ ਦੀ ਕੁਆਲਿਟੀ ਦੀ ਸੱਜਣੋ ਹੁਣ ਮੈਂ ਗੱਲ ਕਰਾਂ, ਇਹ ਬਾਈ ਕਹਿੰਦੇ ਵੀ ਪਹਿਲਾਂ ਸਹੀ ਸਮੇਂ ਤੇ ਬਿਜਾਈ ਹੋਈ, ਸਹੀ ਰੇਹਾਂ ਸਪਰੇਹਾਂ ਕਰਾਈਆਂ ਮੱਕੀ ਤੇ, ਤੇ ਉਦੋਂ ਬਾਅਦ ਕਹਿੰਦੇ ਵੀ ਕਟਾਈ ਪੂਰੀ ਘੈਂਟ ਅਵਸਥਾ ਜਦੋਂ ਹੋ ਗਈ, ਸਹੀ ਟਾਈਮ ਬਣ ਗਿਆ ਜਦੋਂ ਮੱਕੀ ਦਾ, ਤੇ ਉਸ ਤੋਂ ਬਾਅਦ ਕਹਿੰਦੇ ਵੀ ਅਸੀਂ ਕਟਾਈ ਕਰੀ ਸੀ ਤੇ ਪੰਜ ਕੁ ਕਿੱਲਿਆਂ ਦੀਆਂ ਗੱਠਾਂ ਇੱਕ ਦਿਨ 'ਚ ਮਤਲਬ ਬੰਨ੍ਹਦੇ ਹੁੰਦੇ ਸੀ, ਉਨੀ ਉਧਰੋਂ ਕਟਾਈ ਕਰਦੇ ਸੀ, ਉਸ ਹਿਸਾਬ ਤੇ ਹੀ ਬੰਨ੍ਹਾਈ ਕਰਦੇ ਸੀ। ਤਾਂ ਕਰਕੇ ਕਹਿੰਦੇ ਵੀ ਸਾਡੇ ਸਾਈਲੇਜ ਦਾ ਜਿਹੜਾ ਰਿਜ਼ਲਟ ਹੈ ਉਹ ਬਹੁਤ ਵਧੀਆ ਆਇਆ। ਡਰਾਈ ਮੈਟਰ ਨੂੰ ਧਿਆਨ 'ਚ ਰੱਖਦੇ ਹੋਏ, ਹੋਰ ਗੱਲਾਂ ਨੂੰ ਸਾਰੀਆਂ ਨੂੰ ਧਿਆਨ 'ਚ ਰੱਖ ਕੇ ਇਹਨਾਂ ਨੇ ਕੰਮ ਸਟਾਰਟ ਕਰਿਆ ਸੀ। ਤੇ ਐਤਕੀ ਕਹਿੰਦੇ ਵੀ ਪਝੱਤਰ ਕਿੱਲਿਆਂ ਤੋਂ ਪਲੱਸ ਜਿਹੜੀ ਮੱਕੀ ਦੀ ਆਪ ਹੀ ਬਿਜਾਈ ਕਰਨੀ ਹੈ, ਆਪ ਹੀ ਕਟਾਈ ਕਰਨੀ ਹੈ, ਤੇ ਜਿਹੜੇ ਵੀ ਬੰਦਿਆਂ ਤੋਂ ਬਿਜਾਉਣਗੇ ਕਹਿੰਦੇ ਉਹਨਾਂ ਨੂੰ ਪੂਰਾ ਰੇਟ ਦੇਣਾ ਤੇ ਸਹੀ ਕੁਆਲਿਟੀ ਪੂਰੀ ਜਦੋਂ ਸਹੀ ਸਟੇਜ ਬਣ ਗਈ, ਐਨ ਸੁੱਕ ਕੇ ਤਿਆਰ ਹੋ ਗਈ, ਤੇ ਉਦੋਂ ਬਾਅਦ ਕਹਿੰਦੇ ਵੀ ਕਟਾਈ ਕਰਕੇ ਤੇ ਫੇਰ ਗੱਠਾਂ ਬੰਨਾਂਗੇ। ਤਾਂ ਕਰਕੇ ਜੋ ਵੀ ਸੱਜਣ ਸਾਥੋਂ ਗੱਠਾਂ ਲੈ ਕੇ ਜਾਂਦਾ ਵੀ ਉਹਨੂੰ ਕੋਈ ਵੀ ਸਮੱਸਿਆ ਨਾ ਆਵੇ। ਤੇ ਲੈ ਵੀ ਮਿੱਤਰੋ, ਆਹ ਥੋੜੀਆਂ ਜਿਹੀਆਂ ਗੱਠਾਂ ਇਹਨਾਂ ਕੋਲੇ ਬਾਕੀ ਬਚ ਗਈਆਂ, ਤੇ ਜਿਹੜੇ ਜਿਹੜੇ ਸੱਜਣਾ ਨੇ ਗੱਠਾਂ ਚਾਹੀਦੀਆਂ ਹੁਣ ਕਿਸੇ ਨੂੰ ਪੂਰੀ ਵਧੀਆ ਕੁਆਲਿਟੀ ਵਾਲੀਆਂ, ਤਾਂ ਉਹ ਉਹ ਸੱਜਣ ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਬਾਕੀ ਜੇ ਕਿਸੇ ਨੂੰ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੈ ਸਾਈਲੇਜ ਦੇ ਪ੍ਰਤੀ, ਤਾਂ ਵੀ ਤੁਸੀਂ ਇਹਨਾਂ ਸੱਜਣਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਦੂਰ ਦੂਰ ਤੱਕ ਇਹ ਡਿਲੀਵਰੀ ਕਰਦੇ ਹੈਗੇ। ਤੇ ਇੰਨੀਆਂ ਗੱਠਾਂ ਬਸ ਸਿਰਫ ਇਹਨਾਂ ਕੋਲੇ ਬਚੀਆਂ, ਤੇ ਪਿਛਲੇ ਸਾਲ ਹੀ ਬਾਈ ਵਰਗਿਆਂ ਨੇ ਇਹਨਾਂ ਨੇ ਨਵਾਂ ਕੰਮ ਆ ਜਿਹੜਾ ਉਹ ਸਟਾਰਟ ਕਰਿਆ ਸੀ। ਦੋਸਤੋ, ਉਮੀਦ ਕਰਦੇ ਹਾਂ ਵੀ ਇੱਕ ਵਧੀਆ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੀ ਹੋਊਗੀ। ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆ, ਆਪਣੇ ਪੇਜ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਦੇਖਿਓ। ਤੇ ਅੱਜ ਮਸ਼ੀਨ ਦੀ ਇਸ ਦੀ ਇਹ ਰਿਪੇਅਰ ਕਰਨ ਲੱਗਿਆ ਹੁਣੇ ਹੀ, ਕਹਿੰਦੇ ਵੀ ਸਾਰੀ ਤਿਆਰੀ ਵੇਰੀ ਕਰਕੇ ਰੱਖ ਲਗੇ, ਉਸ ਤੋਂ ਬਾਅਦ ਫੇਰ ਮੌਕੇ ਤੇ, ਕਿਉਂਕਿ ਆਪ ਹੀ ਕਹਿੰਦੇ ਵੀ ਅਸੀਂ ਬੀਜਾਂਗੇ ਮੱਕੀ ਤੇ ਉਸ ਤੋਂ ਬਾਅਦ ਆਪ ਹੀ ਵੱਢਾਂਗੇ ਸਹੀ ਜਦੋਂ ਵੀ ਦਿਨ ਪੂਰੇ ਹੋ ਗਏ। ਤੇ ਫੈਕਟਰੀ ਦੇ ਮਾਲਕ ਨਾਲ ਵੀ ਕਰਾਉਣਾ ਮੈਂ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਐਤਕੀ ਕੈ ਕਿੱਲੇ ਬੀਜਣੇ ਆ?
ਐਤਕੀ ਲਗਭਗ ਸੱਤਰ ਅੱਸੀ ਕਿੱਲੇ ਬੀਜਣੇ ਜੀ।
ਸੱਤਰ ਅੱਸੀ ਕਿੱਲੇ ਬੀਜਾਂਗੇ। ਤੇ ਦੂਜੀਆਂ ਫੈਕਟਰੀਆਂ ਨਾਲੋਂ ਕੁਆਲਿਟੀ ਕੀ ਵੱਧ ਦੇਵੋਗੇ?
ਹਾਂਜੀ ਹਾਂਜੀ।
ਨਵੇਂ ਜਿਹੇ ਬੰਦਿਆਂ ਨੂੰ ਦੱਸਿਓ ਵੀ ਸਾਈਲੇਜ ਕੀ ਕਿਵੇਂ ਵਧੀਆ ਤੁਹਾਡਾ ਕਿਵੇਂ ਹੈ?
ਵਧੀਆ ਬਾਈ ਜੀ, ਆਏ ਆ, ਇੱਕ ਤਾਂ ਅਸੀਂ ਸਾਰਾ ਮਤਲਬ ਬੀਜ ਆ ਜਿਹੜਾ ਪਾਇਨੀਅਰ ਦੀ ਲੈ ਰਹੇ ਹਾਂ, ਪਾਇਨੀਅਰ ਅਠਾਰਾਂ ਚੁਤਾਲੀ ਬੀਜ ਰਹੇ ਹਾਂ।
ਅਠਾਰਾਂ ਚੁਤਾਲੀ ਦਾ।
ਹਾਂਜੀ, ਉਹ ਅਸੀਂ ਕੰਪਨੀ ਨੂੰ ਪਹਿਲਾਂ ਆਪ ਹੀ ਬੁੱਕ ਕਰਾਤਾ ਸਾਰਾ ਜੀ।
ਅੱਛਾ,
ਮਤਲਬ ਇਹ ਨਹੀਂ ਵੀ ਉਦੋਂ ਮੱਕੀ ਪੱਕ ਜਾਂਦੀ ਕਿਸੇ ਕੋਲੇ ਕਿਹੜੀ ਵਰਾਇਟੀ ਹੁੰਦੀ ਕਿਹੜੀ ਵੀ ਕੁਆਂਟਲ ਦੇ ਹਿਸਾਬ ਨਾਲ ਆਪਾਂ ਲੈ ਲਾਂਗੇ, ਉਹ ਨਹੀਂ ਲੈਂਦੇ।
ਹਾਂ,
ਪਹਿਲਾਂ ਜਿੰਨੇ ਕਿੱਲੇ ਬਿਜਾਉਣੇ ਆ ਫਿਕਸ ਆਪਾਂ ਆਪ ਹੀ ਬਿਜਾਵਾਂਗੇ।
ਆਪ ਹੀ ਬੀਜੋਗੇ, ਆਪ ਹੀ ਵੱਢੋਗੇ।
ਹਾਂ ਜੀ, ਬਿਲਕੁਲ ਜੀ, ਆਪਣਾ ਆਪਦਾ ਹੀ ਨਵਾਂ ਪਲਾਂਟਰ ਆ ਜੀ, ਆਪਾਂ ਲਿਆ ਰਹੇ ਹਾਂ ਅਤੇ ਆਪਦੇ ਪਲਾਂਟਰ ਨਾਲ ਬੀਜਣੀ ਹੈ ਜੀ, ਆਪਦੀ ਹੀ ਚਾਰੋਂ ਵਾਲੀ ਮਤਲਬ ਮਸ਼ੀਨ ਨਾਲ ਵੱਢਣੀ ਹੈ ਜੀ। ਬਿਜਾਈ ਵੀ ਆਪਣੀ ਹੋਊ, ਵਢਾਈ ਵੀ ਆਪਣੀ ਹੋਊ, ਸਾਰੀ ਦੇਖ ਰੇਖ ਆਪਾਂ ਕਰਾਂਗੇ ਆਪਦਾ।
ਤੇ ਬਾਈ ਮੱਕੀ 'ਚ ਫਿਰ ਜਦੋਂ ਤੁਸੀਂ ਕਹਿੰਦੇ ਹੋ ਵੀ ਸਾਡਾ ਸਾਈਲੇਜ ਆ ਜਿਹੜਾ ਉਹ ਬਾਹਲਾ ਵਧੀਆ ਰਿਹਾ ਐਤਕੀ, ਵੀ ਅਸੀਂ ਸੈਂਪਲ ਭਰਾਏ ਸੀ, ਤੇ ਨਵੇਂ ਜਿਹੇ ਬੰਦਿਆਂ ਨੂੰ ਦੱਸੋ ਵੀ ਸੈਂਪਲ ਭਰ ਕੇ ਉਹ 'ਚ ਕੀ ਕੁਛ ਆਉਣਾ ਜ਼ਰੂਰੀ ਹੈਗਾ।
ਹਾਂਜੀ ਹਾਂਜੀ। ਉਹਦੇ 'ਚ ਜੀ ਇੱਕ ਤਾਂ ਡਰਾਈ ਮੈਟਰ ਦਾ ਹੋਣਾ ਬਹੁਤ ਜ਼ਰੂਰੀ ਆ, ਜਾਂ ਸਟਾਰਚ ਵਗੈਰਾ।
ਇਹ ਸਟਾਰਚ ਕੀ ਹੁੰਦਾ, ਡਰਾਈ ਮੈਟਰ ਕੀ ਹੁੰਦਾ, ਹੁਣ ਅੱਧਿਆਂ ਨੂੰ ਤਾਂ ਇਹ ਵੀ ਨਹੀਂ ਪਤਾ।
ਡਰਾਈ ਮੈਟਰ ਇਹਦਾ ਹੁੰਦਾ ਜੀ ਮਤਲਬ ਸੁੱਕਾ ਪਾਣ ਹੁੰਦਾ ਅਤੇ ਜਾਂ ਫੈਬਰਿਕ ਹੁੰਦਾ ਇਹਦਾ, ਜਿਵੇਂ ਡਰਾਈ ਮੈਟਰ ਇਸੇ ਚੀਜ਼ ਨੂੰ ਕਿਹਾ ਜਾਂਦਾ ਗਾ।
ਹਾਂ,
ਡਰਾਈ ਮੈਟਰ ਆਪਣਾ ਐਤਕੀ ਕਢਵਾਇਆ ਸੀਗਾ ਜੀ, ਅਠੱਤੀ ਚਾਲੀ ਰਿਹਾ, ਜਿਹੜਾ ਬਹੁਤ ਵਧੀਆ ਰਿਹਾ ਗਾ।
ਠੀਕ ਹੈ ਜੀ।
ਹਾਂਜੀ, ਅਤੇ ਸਟਾਰਚ ਵਗੈਰਾ ਵੀ ਬਹੁਤ ਵਧੀਆ ਰਿਹਾ ਗਾ। ਇਸੇ ਕਰਕੇ ਅਸੀਂ ਇਸ ਵਾਰ ਵੀ ਜ਼ਿਆਦਾ ਕੁਆਲਿਟੀ ਬੰਨੀ ਧਿਆਨ ਦੇ ਰਹੇ ਹਾਂ, ਸਾਨੂੰ ਇਹ ਨਹੀਂ ਕਿ ਚਾਰ ਵੱਧ ਘੱਟ ਪਾਉਣਾ, ਅਤੇ ਬਸ ਵੀ ਕੁਆਲਿਟੀ ਵਧੀਆ ਰਹੇ, ਕਿਸਾਨ ਨੂੰ ਚੰਗੀ ਮਤਲਬ ਕੁਆਲਿਟੀ ਦਿੱਤੀ ਹੈ।
ਹਾਂ, ਪਸ਼ੂ ਦੁੱਧ ਵਧੀਆ ਦਿੰਦੇ ਆ।
ਬਹੁਤ ਵਧੀਆ ਜੀ, ਬਹੁਤ ਵਧੀਆ ਕੁਆਲਿਟੀ ਆਉਂਦੀ ਹੈ। ਸਾਡਾ ਹੁਣ ਮਾਲ ਜ਼ਿਆਦਾਤਰ ਰਾਜਸਥਾਨ 'ਚ ਹੀ ਜਾਂਦਾ ਜੀ, ਉਹ ਵੀਰ ਜ਼ਿਆਦਾਤਰ ਕੁਆਲਿਟੀ ਬੰਨੀ ਧਿਆਨ ਦੇ ਦਿੰਦੇ ਆ, ਕਿਉਂਕਿ ਉਹ ਆਪਦੀਆਂ ਮਸ਼ੀਨਾਂ ਲੈ ਕੇ ਆਉਂਦੇ, ਆਪਦਾ ਸਟਾਰਚ ਡਰਾਈ ਮੈਟਰ ਵਗੈਰਾ ਕੱਢ ਕੇ ਉਹ ਪਾਸ ਕਰਦੇ।
ਅੱਛਾ, ਓਕੇ। ਅੱਛਾ, ਉਹ ਮਸ਼ੀਨ ਲੈ ਕੇ ਇੱਥੇ ਚਾਰ ਦਾ ਸੈਂਪਲ ਭਰ ਕੇ ਫੇਰ ਲੈ ਕੇ ਗਏ ਆ।
ਹਾਂਜੀ, ਬਿਲਕੁਲ ਜੀ।
ਲਓ ਵੀ ਸੱਜਣੋ, ਤੇ ਇਹ ਵਾਲੀ ਵੀਡੀਓ ਉਮੀਦ ਕਰਦੇ ਹਾਂ ਵੀ ਤੁਹਾਨੂੰ ਕਾਫੀ ਕੁਝ ਸਿਖਾ ਕੇ ਗਈ ਹੋਊ। ਤੇ ਜਿਹੜੇ ਜਿਹੜੇ ਸੱਜਣ ਨਵੇਂ ਜੁੜਿਆ, ਪੇਜ ਨਾਲ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਤੇ ਬਾਈ ਦਾ ਨੰਬਰ ਵੀ ਉੱਤੇ ਦੱਸਿਆ, ਤੇ ਜੇ ਕੋਈ ਹੋਰ ਜਾਣਕਾਰੀ ਦੀ ਲੋੜ ਹੋਵੇ ਤਾਂ ਤੁਸੀਂ ਜਦੋਂ ਮਰਜ਼ੀ ਫੋਨ ਕਰ ਲਿਓ। ਧੰਨਵਾਦ।